ਅੱਜ ਕਿੱਥੇ ਚੱਲੀ?
ਅੱਜ ਮੇਲਾ ਵਾ ਤੁਹਾਡੇ ਵਾਲਾ।
ਤੜਾਗੀਆਂ ਦਾ?
ਹੂੰ।
ਇਹ ਕਿੱਥੇ ਪੈਂਦਾ?
ਆ।
ਕਪੂਰਥਲੇ 'ਚ?
ਹਾਂ।
ਅੱਛਾ, ਕਿੰਨੇ ਪੈਸੇ ਲੈ ਕੇ ਚੱਲੀ ਆ?
ਪੰਜ ਸੌ।
ਪੰਜ ਸੌ? ਕੀ ਕਰਨਾ ਉੱਥੇ ਪੰਜ ਸੌ ਦਾ?
ਤੋਰੇ ਲੈਣੇ ਮੱਜੀ ਤੇ ਸਿੱਧੀ ਵੱਡਾ ਛੋੜ।
ਵੱਡੇ ਝੂ- ਝੂਟੇ ਲੈਣੇ ਆ, ਤੈਨੂੰ ਡਰ ਨਹੀਂ ਲੱਗੂਗਾ?
ਮੈਂ ਬਾਬੇ ਜੀ ਨੇ ਲਿਆ।
ਨੂੰ- ਮੈਨੂੰ ਪਤਾ ਤੈਨੂੰ ਡਰ ਲੱਗਦਾ ਆ ਝੂਟਿਆਂ ਤੇ।
ਔਰ ਮੈਂ ਬਾਬੇ ਜੀ ਨੇ ਲਿਆ ਸੀ।
ਨਹੀਂ ਨਹੀਂ।
ਔਰ ਪਹਿਲਾਂ ਮੰਮੀ ਨਾਲ ਮੈਂ ਸੀ।
ਹਾਂ।
ਦੇਸੀ ਬੱਬੂ ਮੈਂ ਪਿੱਛੇ ਮੇਰੇ।
ਹਾਂ।
ਸਾਨੂੰ ਤਾਂ ਸੋਇਆ ਨਹੀਂ।
ਉਹ ਪੈਸੇ ਲੈ ਲਾ।
ਸੋ ਜੇ।
ਬਾਬਾ ਝੰਡਾ।
ਲਿਆਓ ਥੋੜਾ।
ਛਾਇਆ ਨਾ ਤੂੰ ਵੀਡੀਓ 'ਚ ਪੂਰਾ।
ਇਹਨੂੰ ਤਾਂ ਟੈਂਕਰ ਨਾਲ ਹੀ ਬੰਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਸਾਰੇ। ਸਾਰਿਆਂ ਨੂੰ ਕਹ ਸਤਿ ਸ੍ਰੀ ਅਕਾਲ ਬੁਲਾਈ ਦੀ ਆ। ਖੁਸ਼ੀ ਨਾਲਾ ਪਿੰਡ ਵਾਲਿਆਂ ਦੀ ਛਬੀਲ ਲੱਗੀ ਆ ਤੜਾਗੀਆਂ ਦੇ ਮੇਲੇ ਤੇ। ਇਹ ਤਿਆਰੀ ਕਰ ਰਹੇ ਆ। ਉਹ ਕਿਹੜਾ ਲਿਆਂਦਾ? ਮੈਂਗੋ ਲਿਆਂਦਾ? ਕਿਹੜਾ ਆ? ਮੈਂਗੋ ਵੀ ਹੈਗਾ। ਕਿਹੜਾ ਫਲੇਵਰ ਲਾਉਣਾ ਪਹਿਲਾਂ? ਕਿਹੜਾ ਫਲੇਵਰ ਲਾ ਰਹੇ ਆ? ਹੈਂ? ਨਹੀਂ, ਮੈਂਗੋ ਵੀ ਲਾਉਣਾ ਹੈਗਾ। ਬਲੌਗ ਆ ਜਾਣਾ, ਬਲੌਗ 'ਚ ਬਣ ਜਾਣੀ ਆ ਤੇਰੀ ਵੀਡੀਓ। ਦੇਖੀ, ਬਲੌਗ ਅੱਛਾ ਬਣਦਾ। ਮੇਰਾ ਚੈਨਲ ਲਿਆ, ਮੋਬਾਈਲ ਕੱਢ ਹੈਗਾ। ਅਰਦਾਸ ਹੋ ਰਹੀ ਆ ਛਬੀਲ ਦੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਰਦੇ ਆ ਲੱਭਦੀ ਕਿਉਂ ਨਾ? ਕਿਉਂਕਿ ਸਰਕਾਰ ਦਾ ਨਾਇਬ ਫੌਜਦਾਰ ਹੈ। ਇਹ ਤਿੰਨ ਨਸ਼ੇ ਨੂੰ ਚੜੇ ਹੋਏ ਆ, ਤਿੰਨ ਨਸ਼ੇ। ਨਸ਼ੇ ਸਾਰੇ ਮਾੜੇ ਆ। ਸਿਆਣੇ ਬੰਦੇ ਕਹਿੰਦੇ ਕਿ ਦੋ ਪ੍ਰਸ਼ਾਦੇ ਵੱਧ ਛਕ ਲਈਏ ਤੇ ਨਸ਼ਾ ਹੋ ਜਾਂਦਾ ਹੈ। ਰੋਟੀ ਦਾ ਵੀ ਨਸ਼ਾ ਹੁੰਦਾ ਹੈ। ਇਹਦੇ ਡਾਕਟਰ ਵੇਖ ਲਿਓ, ਜਿੱਥੇ ਤਿੰਨ ਪ੍ਰਸ਼ਾਦਿਆਂ ਦੀ ਲੋੜ ਆ, ਪੰਜ ਛਕੋਗੇ ਤੇ ਤੁਹਾਨੂੰ ਨੀਂਦ ਆ ਜਾਏਗੀ। ਇਹ ਵੀ ਇੱਕ ਨਸ਼ਾ ਹੈ। ਪਰ ਜਿਹੜੇ ਤਿੰਨ ਭੈੜੇ ਨਸ਼ਿਆਂ ਦਾ ਮੈਂ ਜ਼ਿਕਰ ਕਰਨ ਲੱਗਾ, ਉਹ ਧਿਆਨ ਨਾਲ ਸੁਣਿਓ। ਸਭ ਤੋਂ ਪਹਿਲਾ ਭੈੜਾ ਨਸ਼ਾ ਹੈ ਜਵਾਨੀ ਦਾ। ਜਦੋਂ ਜਵਾਨੀ ਚੜ੍ਹੀ ਹੋਵੇ ਨਾ, ਉਹ ਵੀ ਫਿਰ ਠੋਕਰਾਂ ਆਉਂਦੀ ਠੋਕਦਾ। ਉਹ ਕਹਿੰਦਾ ਵੀ ਜਵਾਨੀ ਆਈ ਹੈ, ਤੇ ਜਿੱਥੋਂ ਦੋ ਚਾਰ ਜੋਗੇ ਲੱਭ ਜਾਂਦੇ ਹੋਣ, ਉੱਥੋਂ ਸੁੱਖ ਨਾਲ ਮੁੰਡਾ ਕਹਿੰਦਾ। ਤੜਾਗੀਆਂ ਪਾਉਣ ਆਉਂਦੀ ਦੁਨੀਆ ਢੋਲ ਆਪਣੇ ਮੁੰਡੇ ਦੇ।